ਆਪ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਸਿਖਾਉਂਦੇ ਹਾਂ ਤੁਹਾਨੂੰ ਮੂਲੀ ਵਾਲੇ ਪਰੌਂਠੇ ਬਿਨਾਂ ਫਟੇ ਕਿਸ ਤਰ੍ਹਾਂ ਬਣਾਏ ਜਾਂਦੇ ਹਨ ਤੇ ਕਿੰਨੇ ਕ੍ਰਿਸਪੀ ਬਣਦੇ ਹਨ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਹਨ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣ ਤੇ ਕਮੈਂਟ ਕਰਕੇ ਜਾਣ ਤੇ ਕਿਸ ਤੁਹਾਨੂੰ ਸਾਡੀਆਂ ਡਿਸ਼ਿਸ ਕਿਸ ਤਰ੍ਹਾਂ ਦੀਆਂ ਲੱਗਦੀਆਂ ਹਨ। ਆਓ ਅੱਜ ਤੁਹਾਨੂੰ ਸਿਖਾਉਂਦੇ ਹਾਂ ਕਿ ਮੂਲੀ ਵਾਲਾ ਪਰੌਂਠਾ ਬਿਨਾਂ ਫਟੇ ਕਿਸ ਤਰ੍ਹਾਂ ਬਣਾਇਆ ਜਾਂਦਾ ਹੈ। ਮੂਲੀਆਂ ਨੂੰ ਆਪਾਂ ਕੱਦੂਕਸ ਕਰਕੇ ਅੱਧੇ ਘੰਟੇ ਲਈ ਨਮਕ ਲਗਾ ਕੇ ਰੱਖ ਦਿੱਤਾ ਸੀਗਾ। ਹੁਣ ਆਪਾਂ ਇਹਨਾਂ ਨੂੰ ਮੂਲੀਆਂ ਨੂੰ ਨਿਚੋੜ ਲਿਆ ਹੈ ਤੇ ਹੁਣ ਆਪਾਂ ਧਨੀਆ, ਪਿਆਜ਼, ਅਦਰਕ, ਹਰੀ ਮਿਰਚ ਤੇ ਮੇਥੇ ਪਾ ਕੇ ਤੇ ਨਮਕ ਮਿਰਚ ਪਾ ਕੇ ਇਹਨਾਂ ਨੂੰ ਮਿਕਸ ਕਰਾਂਗੇ। ਆਪਾਂ ਥੋੜਾ ਜਿਹਾ ਜੀਰਾ, ਅਜਵਾਇਨ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਆਪਾਂ ਮੂਲੀਆਂ ਨੂੰ ਵੀ ਨਮਕ ਲਾਇਆ ਹੋਇਆ, ਇਸ ਕਰਕੇ ਨਮਕ ਥੋੜਾ ਜਿਹਾ ਆਪਾਂ ਦੇਖ ਕੇ ਹੀ ਪਾਉਣਾ। ਹਰੀ ਮਿਰਚ ਪਾਈ ਸੀ, ਲਾਲ ਮਿਰਚ ਵੀ ਆਪਾਂ ਟੇਸਟ ਅਕੋਰਡਿੰਗ ਪਾ ਲੈਣੀ ਹੈ। ਹੁਣ ਆਪਾਂ ਪਾਵਾਂਗੇ ਗਰਮ ਮਸਾਲਾ। ਅਸੀਂ ਬਾਰਾਂ ਤੇਰਾਂ ਪਰੌਂਠੇ ਬਣਾਉਣੇ ਹਨ। ਜੇ ਤੁਸੀਂ ਘਰ ਜ਼ਿਆਦਾ ਪਰੌਂਠੇ ਬਣਾਉਣੇ ਹਨ ਤੇ ਤੁਹਾਡੇ ਪਰੌਂਠੇ ਫਟਦੇ ਆ, ਤੇ ਤੁਸੀਂ ਇਹਦੇ ਵਿੱਚ ਇੱਕ ਕੜਛੀ ਗਰਮ ਤੇਲ ਕਰਕੇ ਪੂਰੀ ਤਰ੍ਹਾਂ ਗਰਮ ਕਰਕੇ ਪਾ ਸਕਦੇ ਹੋ। ਇਸ ਦੇ ਨਾਲ ਪਰੌਂਠਾ ਬਿਲਕੁਲ ਨਹੀਂ ਫਟਦਾ। ਇੱਕ ਵਾਰੀ ਤੁਸੀਂ ਮੇਰੇ ਤਰੀਕੇ ਨਾਲ ਪਰੌਂਠੇ ਬਣਾ ਕੇ ਦੇਖੋ ਤਾਂ ਪਰੌਂਠੇ ਬਹੁਤ ਹੀ ਵਧੀਆ ਬਣਨਗੇ, ਬਹੁਤ ਵਧੀਆ ਬਣਨਗੇ ਤੇ ਨਾ ਹੀ ਪਰੌਂਠੇ ਫਟਣਗੇ। ਆਪਣਾ ਸਾਰਾ ਮਟੀਰੀਅਲ ਤਿਆਰ ਹੋ ਚੁੱਕਾ ਹੈ ਤੇ ਹੁਣ ਆਪਾਂ ਪਰੌਂਠਿਆਂ ਵਿੱਚ ਸਟਫਿੰਗ ਭਰਾਂਗੇ। ਪੇੜੇ ਬਣਾ ਲਾਂਗੇ ਜਿਹਦੇ ਵਿੱਚ ਆਪਾਂ ਸਟਫਿੰਗ ਫਿਲ ਕਰਨੀ ਹੈ। ਮੈਂ ਬਿਨਾਂ ਆਇਲ ਤੋਂ ਹੀ ਪਰੌਂਠੇ ਤਿਆਰ ਕਰਦੀ ਪਈ ਹਾਂ। ਤੁਸੀਂ ਦੇਖੋ ਆਪਾਂ ਪਰੌਂਠੇ ਨੂੰ ਕਿਸ ਤਰ੍ਹਾਂ ਵੇਲਿਆ ਹੈ। ਹੁਣ ਸਟਫਿੰਗ ਫਿਲ ਕਰਦੇ ਪਏ ਹਾਂ। ਦੋ ਰੋਟੀਆਂ ਆਪਾਂ ਛੋਟੀਆਂ ਛੋਟੀਆਂ ਵੇਲ ਕੇ ਸਟਫਿੰਗ ਭਰ ਲਾਂਗੇ। ਸਟਫਿੰਗ ਭਰਨ ਵੇਲੇ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਹਨੂੰ ਅੱਛੀ ਤਰ੍ਹਾਂ ਸਾਈਡਾਂ ਤੋਂ ਬੰਦ ਕਰ ਦੇਣਾ, ਲੋਕ ਕਰ ਦੇਣਾ, ਤਾਂ ਕਿ ਵੇਲਦੇ ਹੋਏ ਪਰੌਂਠਾ ਬਿਲਕੁਲ ਨਾ ਫਟੇ। ਹੁਣ ਆਪਾਂ ਇਹਨਾਂ ਨੂੰ ਮੱਖਣ ਦੇ ਨਾਲ ਤਲ ਦਾਂਗੇ। ਤੁਸੀਂ ਟੇਸਟ ਅਨੁਸਾਰ ਦੇਸੀ ਘਿਓ ਜਾਂ ਤੇਲ ਨਾਲ ਵੀ ਇਹਨੂੰ ਫਰਾਈ ਕਰ ਸਕਦੇ ਹੋ, ਪਰ ਅਸੀਂ ਮੱਖਣ ਨਾਲ ਪਰੌਂਠੇ ਬਣਾਉਂਦੇ ਹਾਂ, ਜੋ ਕਿ ਬਹੁਤ ਹੀ ਟੇਸਟੀ ਤੇ ਖਾਣ 'ਚ ਬਹੁਤ ਹੀ ਵਧੀਆ ਲੱਗਦੇ ਹਨ।